ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਦੇ ਹਾਂ, ਪਰ ਰਾਹ ਨਹੀਂ ਪੁੱਛ ਕੇ ਤੁਰਦੇ। ਕਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਪੁੱਛਿਆ ਹੀ ਨਹੀਂ, ਮਹਾਰਾਜ ਚੱਲਣਾ ਕਿਵੇਂ ਧਰਮ ਉੱਤੇ। ਸਾਲਾਂ ਦੇ ਸਾਲ ਗੁਜ਼ਰ ਗਏ, ਕੱਲ ਸਵੇਰੇ ਸੰਗਰਾਂਦ ਵੀ ਹੈ। ਜ਼ਿੰਦਗੀ ਦੀਆਂ ਪਤਾ ਨਹੀਂ ਕਿੰਨੀਆਂ ਸੈਂਕੜੇ ਸੰਗਰਾਂਦਾਂ ਲੰਘ ਗਈਆਂ, ਸੈਂਕੜੇ ਸੰਗਰਾਂਦਾਂ ਤੁਹਾਡੇ ਜੀਵਨ ਵਿੱਚ ਲੰਘ ਗਈਆਂ। ਅੱਧ ਨਾਲੋਂ ਵੱਧ ਸਿੱਖੋ, ਮਾਫ ਕਰਿਓ, ਅਜੇ ਵੀ ਘਰਾਂ 'ਚ ਬੀਬੀਓ ਚੱਲਦਾ ਕਿ ਨਹੀਂ ਚੱਲਦਾ ਮੈਨੂੰ ਦੱਸ ਦਿਓ। ਜੇ ਕੋਈ ਬੀਬੀ ਸ਼ਨੀਵਾਰ ਮੰਗਲਵਾਰ ਕੇਸ ਧੋ ਲੈ ਨਾ ਸਿਰ ਦੇ ਵਾਲ, ਤੇ ਮਾਈਆਂ ਕਹਿਣ ਲੱਗ ਪਈਆਂ, ਅੱਜ ਕਾਹਨੂੰ ਤੂੰ ਸਿਰ ਨਹਾਤਾ, ਅੱਜ ਤਾਂ ਸ਼ਨੀਵਾਰ ਹੈ। ਕਿਉਂ ਸ਼ਨੀਵਾਰ ਦਿਨ ਨਹੀਂ ਹੈ? ਨਹੀਂ ਜੀ, ਸ਼ਨੀਵਾਰ ਤਾਂ ਮਾੜਾ ਹੁੰਦਾ, ਗ੍ਰਹਿ ਹੈ, ਅੱਜ ਤਾਂ ਮੰਗਲਵਾਰ, ਅੱਜ ਤੂੰ ਕਿਉਂ ਸਿਰ ਧੋ ਲਿਆ? ਸੈਂਕੜੇ ਸੰਗਰਾਂਦਾਂ ਲੰਘ ਗਈਆਂ, ਕਦੇ ਸੁਣਿਆ ਹੀ ਨਹੀਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਕਿਹਾ ਸੀ, ਮਹਾ ਦਿਵਸ ਮੂਰਤ ਭਲੇ, ਦਿਨ ਮਹੀਨੇ ਸਭ ਭਲੇ, ਮਹੂਰਤ ਸਭ ਭਲੇ। ਕਦੋਂ? ਜਦੋਂ ਤੁਹਾਨੂੰ ਚੇਤੇ ਆਵੇ ਸਤਨਾਮ ਸ੍ਰੀ। ਕੇਸ ਧੋਣ ਲੱਗਿਆਂ, ਪਾਣੀ ਦਾ ਡੱਬਾ ਪਾਉਣ ਲੱਗਿਆਂ ਕਹਿ ਦਿਆ ਕਰੋ ਸਿਰ 'ਚ ਸਤਨਾਮ ਸ੍ਰੀ ਵਾਹਿਗੁਰੂ। ਕੋਈ ਸ਼ਨੀਵਾਰ ਮਾੜਾ ਨਹੀਂ, ਕੋਈ ਮੰਗਲਵਾਰ ਮਾੜਾ ਨਹੀਂ, ਤੁਹਾਡੇ ਲਈ ਸਾਰੇ ਦਿਨ ਭਲੇ ਹੋ ਜਾਣਗੇ।